ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, 22 ਅਗਸਤ ਦਾ ਅੱਜ ਦਿਨ ਹੈ ਤੇ ਮੌਸਮ ਕਿਵੇਂ ਦਾ ਰਹਿ ਸਕਦਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ 7:45 ਵਜੇ ਚੱਲੇ ਆ ਤੇ ਅੱਜ ਦਿਨ ਹੈ ਜੀ 22 ਅਗਸਤ ਦਾ। ਜਿਵੇਂ ਕਿ ਤੁਹਾਨੂੰ ਅਸੀਂ ਕੱਲ੍ਹ ਵੀ ਦੱਸਿਆ ਸੀ ਕਿ ਲਿਮਟਿਡ ਕਾਰਵਾਈਆਂ ਜਿਹੜੀਆਂ ਨੇ ਉਹ ਮੀਂਹਾਂ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ। ਸੋ ਅੱਜ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਹੀ ਬਣਿਆ ਹੋਇਆ। ਆਉਂਦੇ ਘੰਟਿਆਂ ਦੇ ਵਿੱਚ, ਅਗਲੇ 12 ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਦੇਰ ਸ਼ਾਮ ਤੱਕ ਜਾਂ ਫਿਰ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਨੇ ਸੀਮਿਤ ਮੀਂਹ ਦੀਆਂ ਰਹਿ ਸਕਦੀਆਂ ਨੇ, ਯਾਨੀ ਕਿ ਮੀਂਹ ਜ਼ਰੂਰ ਲੱਗਣਗੇ ਪਰ ਉਹ ਕੁਝ ਲਿਮਟਿਡ ਖੇਤਰਾਂ ਦੇ ਵਿੱਚ ਹੋਣਗੇ। ਜਿਹੜੇ ਮੋਟੇ ਤੌਰ 'ਤੇ ਆਸਾਰ ਬਣਦੇ ਜਾ ਰਹੇ ਨੇ ਉਹ ਮਾਲਵੇ ਦੇ ਕੁਝ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਲੁਧਿਆਣਾ ਦੇ ਕੁਝ ਪੂਰਬੀ ਖੇਤਰ ਹੋ ਸਕਦੇ ਨੇ ਔਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ ਹੋ ਸਕਦੇ ਨੇ, ਪਟਿਆਲੇ ਦੇ ਹੋ ਸਕਦੇ ਨੇ, ਰੋਪੜ, ਮੋਹਾਲੀ, ਚੰਡੀਗੜ੍ਹ ਦੇ ਹੋ ਸਕਦੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਬੱਦਲ ਬਣ ਸਕਦਾ ਹੈ ਅਤੇ ਕੁਝ ਲਿਮਟਿਡ ਕਾਰਵਾਈਆਂ ਅੱਜ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਤੋਂ ਇਲਾਵਾ ਦੁਆਬੇ ਦੇ ਖੇਤਰ ਜੀ, ਹੁਸ਼ਿਆਰਪੁਰ ਵੱਲ ਬੱਦਲ ਬਣ ਸਕਦਾ, ਸ੍ਰੀ ਅੰਮ੍ਰਿਤਸਰ ਸਾਹਿਬ ਵੱਲ, ਗੁਰਦਾਸਪੁਰ ਵੱਲ ਕਿਤੇ ਕਿਤੇ ਕੁਝ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ, ਜਿਹੜਾ ਕਿ ਲਿਮਟਿਡ ਕਾਰਵਾਈਆਂ ਨੂੰ ਅੰਜਾਮ ਦੇਵੇਗਾ ਅਤੇ ਕਿਤੇ ਹਲਕੇ ਕਿਤੇ ਤੇਜ਼ ਛਰਾਟੇ ਸੰਭਵ ਹੋਣਗੇ। ਸੋ ਅੱਜ ਮੀਂਹ ਬਹੁਤੇ ਨਹੀਂ ਲੱਗਣਗੇ, ਇਹ ਕਾਰਵਾਈਆਂ ਜਿਹੜੀਆਂ ਨੇ ਇਹ ਸੀਮਿਤ ਖੇਤਰਾਂ ਤੱਕ ਹੀ ਸੀਮਿਤ ਰਹਿਣਗੀਆਂ। ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਹਰਿਆਣੇ ਦੇ ਵੀ ਕੁਛ ਯਮੁਨਾ ਨਗਰ, ਪੰਚਕੂਲਾ, ਅੰਬਾਲਾ, ਕੈਥਲ, ਇਹਨਾਂ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਗਿਆ ਤੇ ਦੋ ਚਾਰ ਜ਼ਿਲ੍ਹਿਆਂ ਨੂੰ ਜਿਹੜਾ ਆ ਹਲਕੇ ਤੇਜ਼ ਛਰਾਟੇ ਲਵਾ ਸਕਦਾ। ਵੈਸੇ ਮੌਸਮ ਜਿਹੜਾ ਲਗਭਗ ਇੱਥੇ ਵੀ ਸਾਫ਼ ਹੀ ਰਹੇਗਾ, ਹਰਿਆਣੇ ਦੇ ਦੱਖਣ ਪੂਰਬੀ ਖੇਤਰਾਂ ਨੂੰ ਛੱਡ ਕੇ। ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਲੱਗਦੇ ਖੇਤਰ ਹੈਗੇ ਆ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਭਿਵਾਨੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਟੁੱਟਵੇਂ ਤੌਰ 'ਤੇ ਜਾਰੀ ਰਹਿਣਗੇ। ਰਾਜਸਥਾਨ ਵੱਲ ਇਸ ਵੇਲੇ ਤਕੜਾ ਬੱਦਲ ਹੈ ਜਿਹੜਾ ਬਣਿਆ ਹੋਇਆ ਉੱਤਰ ਪੂਰਬੀ ਖੇਤਰਾਂ ਦੇ ਵਿੱਚ, ਕਿਉਂਕਿ ਮੌਨਸੂਨ ਟਰਫ ਹੈ ਜਿਹੜੀ ਉਹ ਇਸ ਵੇਲੇ ਇਹਨਾਂ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਸੋ ਦੱਖਣ ਪੂਰਬੀ ਰਾਜਸਥਾਨ ਦੇ ਵਿੱਚ ਤਕੜੇ ਮੀਂਹਾਂ ਦੇ ਸਪੈਲ ਲੱਗ ਰਹੇ ਨੇ। ਤੇ ਉੱਤਰੀ ਰਾਜਸਥਾਨ ਦੀ ਗੱਲ ਕਰਦੇ ਹਾਂ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਇਹਨਾਂ ਭਾਗਾਂ ਦੇ ਵਿੱਚ ਮੌਸਮ ਠੀਕ ਠਾਕ ਹੈ। ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਪੰਜਾਬ ਦੇ ਬਹੁਤੇ ਖੇਤਰ ਅੱਜ ਮੌਸਮ ਵਾਲੇ ਪੱਖੋਂ ਸਾਫ਼ ਹੀ ਰਹਿਣਗੇ। ਗਰਮੀ ਤੇ ਹੁੰਮਸ ਜਿਹੜੀ ਅੱਜ ਬਣ ਸਕਦੀ ਹੈ, ਖਾਸ ਕਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਮੀਂਹ ਦੇ ਆਸਾਰ ਘੱਟ ਨੇ। ਸੋ ਇੱਥੇ ਹੁੰਮਸ ਤੇ ਗਰਮੀ ਜਿਹੜੀ ਅੱਜ ਵੱਧ ਸਕਦੀ ਹੈ, ਪਰ ਜਲਦ ਇੱਕ ਸਿਸਟਮ ਲੱਗਣ ਜਾ ਰਿਹਾ ਜਿਹਦੀ ਅਸੀਂ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ। ਮੀਂਹਾਂ ਦਾ ਦੌਰ ਵੱਡੇ ਪੱਧਰ 'ਤੇ ਜਿਹੜਾ ਆ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਜੀ। ਅਪਡੇਟ ਦੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।